ਇਹ ਅਨੁਸੂਚਿਤ ਜਾਤੀ ਦੇ ਕੈਂਡੀਡੇਟ ਦੇ ਤੌਰ ਤੇ Sarabjit Singh son of Balvir Singh math master ਨਿਯੁਕਤ ਹੁੰਦੇ ਆ। SC candidate ਦੇ ਤੌਰ ਤੇ ਇਹਨੇ ਨੌਕਰੀ ਕੀਤੀ ਹੈ, ਠੱਗੀ ਮਾਰੀ ਆ ਸਾਡੇ ਨਾਲ। ਕੇਅਰ ਆਫ ਕਰਕੇ ਵੀ ਭਾਗਸਰ ਦਾ ਉੱਥੋਂ ਦਾ ਐਡਰੈਸ ਦਿੱਤਾ, ਜਦ ਕਿ ਇਹਦਾ ਪਿੰਡ ਖਾ ਸਿੰਘ ਆ। ਉਹਦਾ ਵੋਟਰ ਕਾਰਡ ਸਾਡੇ ਕੋਲੇ ਆਇਆ, ਉਹ ਵੀ ਮਾਰਕੀਟ ਕਮੇਟੀ 'ਚੋਂ ਰਿਟਾਇਰ ਹੋਇਆ। ਸਾਨੂੰ ਇਹ ਵੀ ਖਦਸ਼ਾ ਉਹ ਵੀ ਹੋ ਸਕਦਾ SC certificate ਤੇ ਲੱਗਾ ਹੋਵੇ, ਸੰਭਾਵਨਾ ਹੈ ਜੀ।
ਅੱਛਾ, ਉਹ ਵੀ ਹੋ ਸਕਦਾ ਹੈ।
ਜੇ ਉਹਦਾ ਬਣਿਆ ਹੋ ਸਕਦਾ ਤੇ ਇਹਦਾ ਵੀ ਬਣਿਆ ਹੋ ਸਕਦਾ, ਅਗਾਂਹ ਇਹਨਾਂ ਨੇ ਬੱਚਿਆਂ ਦੇ ਵੀ ਬਣਾਏ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੋਂ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਸਿੱਧ ਗਾਇਕ amrit Maan Goniana, ਉਹਨਾਂ ਦੇ ਪਿਤਾ ਸਰਦਾਰ ਸਰਬਜੀਤ ਸਿੰਘ ਮਾਨ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ ਅਤੇ ਉਹਨਾਂ ਤੇ ਵੱਡੇ ਇਲਜ਼ਾਮ ਲੱਗੇ ਨੇ। ਕਾਫੀ ਸਾਲ ਉਹਨਾਂ ਨੇ ਮੈਥ ਟੀਚਰ ਦੀ ਜਿਹੜੀ ਨੌਕਰੀ ਕੀਤੀ ਤੇ ਉਸ ਤੋਂ ਬਾਅਦ ਰਿਟਾਇਰ ਹੋ ਜਾਂਦੇ ਨੇ। ਇਲਜ਼ਾਮਾਤ ਇਹ ਲੱਗੇ ਨੇ ਕਿ ਉਹ SC certificate ਬਣਾ ਕੇ ਜਾਅਲੀ ਉਸ ਤੇ 34 ਸਾਲ ਦੇ ਕਰੀਬ ਨੌਕਰੀ ਕਰਦੇ ਰਹੇ ਨੇ, ਜਿਨ੍ਹਾਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਇਸ ਸਾਰੇ ਮਾਮਲੇ ਦੀ ਸ਼ਿਕਾਇਤ ਕੀਤੀ ਹੈ, ਉਹ ਸਰਦਾਰ avtar Singh ji sahota ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਹੋਤਾ ਸਾਹਿਬ, ਸਾਰਾ ਮਸਲਾ ਜਿਹੜਾ ਇਹ ਕਿਸ ਤਰੀਕੇ ਦਾ ਸਾਹਮਣੇ ਆਇਆ ਜਿਹੜਾ ਇਹ?
ਅਸਲ ਵਿੱਚ ਨਾ ਜੀ, ਮੋਹਾਲੀ ਵਿੱਚ ਸਾਡੇ SC ਸਮਾਜ ਦਾ ਇੱਕ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗਾ ਹੋਇਆ।
ਜੀ
20 ਅਪ੍ਰੈਲ ਤੋਂ ਪੱਕਾ ਮੋਰਚਾ ਪ੍ਰੋਫੈਸਰ ਹਰਨੇਕ ਸਿੰਘ ਦੀ ਅਗਵਾਈ 'ਚ ਅਸੀਂ ਉੱਥੇ ਬੈਠੇ ਹਾਂ। ਉੱਥੇ ਇੱਕ ਸਾਨੂੰ ਸ਼ਿਕਾਇਤ ਮਿਲੀ ਹੈ ਕਿ Sarabjit Singh son of Balvir Singh
ਜੀ
care of Satpal Singh, ਪਿੰਡ ਗੰਧੜਾ, ਡਾਕਖਾਨਾ ਭਾਗਸਰ, ਤਹਿਸੀਲ ਮੁਕਤਸਰ, ਜ਼ਿਲ੍ਹਾ ਫਰੀਦਕੋਟ ਪੁਰਾਣਾ ਹੁੰਦਾ ਸੀ। ਉਹ ਬੰਦੇ ਨੇ ਮੈਥ ਮਾਸਟਰ ਦੀ ਨੌਕਰੀ ਲਈ ਹੈ।
ਜੀ।
7/9/99 ਨੂੰ 252 ਮੈਥ ਮਾਸਟਰਾਂ ਦੀਆਂ ਨਿਯੁਕਤੀਆਂ ਹੁੰਦੀਆਂ। ਉਹਨਾਂ ਦੇ ਵਿੱਚ ਲੜੀ ਨੰਬਰ 97 ਤੇ, ਅਸੀਂ ਤੁਹਾਨੂੰ ਆਰਡਰ ਵੀ ਵਿਖਾ ਸਕਦੇ ਹਾਂ, ਲੜੀ ਨੰਬਰ 97 ਤੇ ਅਨੁਸੂਚਿਤ ਜਾਤੀ ਦੇ ਕੈਂਡੀਡੇਟ ਦੇ ਤੌਰ ਤੇ Sarabjit Singh son of Balvir Singh math master ਨਿਯੁਕਤ ਹੁੰਦੇ ਆ।
ਜੀ, ਉਹ ਜੁਆਇਨਿੰਗ ਹੀ ਉਹ SC ਦੇ ਆਧਾਰ ਤੇ ਹੁੰਦੇ ਜੀ।
ਬਿਲਕੁਲ ਜੀ, ਬਿਲਕੁਲ। ਰੋਸਟਰ ਪੁਆਇੰਟ ਇੱਕ ਰੋਸਟਰ ਰਜਿਸਟਰ ਹੁੰਦਾ ਸਰਕਾਰ ਦਾ, ਜਿਹਦੇ ਅਨੁਸਾਰ ਸਾਰੀਆਂ ਭਰਤੀਆਂ ਹੁੰਦੀਆਂ।
ਜੀ
ਭਲਾ ਉਹ ਥੋੜੀ ਗਿਣਤੀ 'ਚ ਹੋਵੇ, ਭਲਾ ਵੱਧ ਗਿਣਤੀ 'ਚ ਹੋਵੇ, ਜਦੋਂ ਨਿਯੁਕਤੀਆਂ ਕੀਤੀਆਂ ਜਾਂਦੀਆਂ ਰੋਸਟਰ ਰਜਿਸਟਰ ਨੂੰ ਮੁੱਖ ਰੱਖ ਕੇ ਜਿਹੜਾ ਉੱਚ ਅਧਿਕਾਰੀ ਆ ਉਹ ਅਪਾਇੰਟਮੈਂਟਾਂ ਦਿੰਦਾ।
ਜੀ।
1 ਨੰਬਰ SC ਦਾ ਹੁੰਦਾ, 5 ਨੰਬਰ ਹੁੰਦਾ, 9 ਹੁੰਦਾ। ਇਸੇ ਤਰ੍ਹਾਂ ਇਹ ਲੜੀ ਚੱਲੀ ਜਾਂਦੀ ਹੈ। ਜਿੱਥੇ ਜਿੱਥੇ SC candidate ਦਾ ਨੰਬਰ ਆਉਂਦਾ, ਉੱਥੇ SC candidate ਨੂੰ ਮੈਰਿਟ ਅਨੁਸਾਰ ਅਪਾਇੰਟਮੈਂਟ ਦਿੱਤੀ ਜਾਂਦੀ ਹੈ।
ਇਹਨਾਂ ਦਾ ਆਰਡਰਾਂ ਦੇ ਵਿੱਚ 97 ਨੰਬਰ ਲੜੀ ਤੇ ਬਰਾਬਰ ਲਿਖਿਆ SC Balvir Singh son of Sarabjit Singh, village Gandhna, ਡਾਕਖਾਨਾ ਭਾਗਸਰ, ਤਹਿਸੀਲ ਮੁਕਤਸਰ, ਜ਼ਿਲ੍ਹਾ ਫਰੀਦਕੋਟ।
ਜੀ।
ਉਹ ਇਹਨਾਂ ਨੇ ਅਪਾਇੰਟਮੈਂਟ ਲਈ ਹੈ।
ਇਹ 25% ਕੋਟਾ ਸੀ ਇਹ 'ਚ SC?
ਬਿਲਕੁਲ ਜੀ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਅਨੁਸਾਰ, ਉਹਨਾਂ ਦੇ ਸੰਵਿਧਾਨ ਅਨੁਸਾਰ ਸਾਡੇ ਦਲਿਤ ਸਮਾਜ ਨੂੰ 25% ਰਾਖਵਾਂ ਕੋਟਾ ਹੈ ਨੌਕਰੀਆਂ ਦੇ ਵਿੱਚ, ਉਹੀ ਰੋਸਟਰ ਦੇ ਵਿੱਚ ਲਾਗੂ ਹੁੰਦਾ। ਔਰ ਰੋਸਟਰ ਦੇ ਮੁਤਾਬਕ ਇਹ ਬੰਦਾ SC candidate ਦੇ ਤੌਰ ਤੇ ਇਹਨੇ ਨੌਕਰੀ ਕੀਤੀ ਹੈ, ਠੱਗੀ ਮਾਰੀ ਹੈ ਸਾਡੇ ਨਾਲ। ਕੇਅਰ ਆਫ ਕਰਕੇ ਵੀ ਭਾਗਸਰ ਦਾ ਉੱਥੋਂ ਦਾ ਐਡਰੈਸ ਦਿੱਤਾ, ਜਦ ਕਿ ਇਹਦਾ ਪਿੰਡ ਖਾਰਾ।
ਖਾਰਾ ਜੱਦੀ ਪਿੰਡ।
ਹਾਂਜੀ ਹਾਂਜੀ। ਔਰ ਸਾਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਜਿਹੜੇ ਅਜਿਹੇ ਲੋਕ ਜਨਰਲ ਵਰਗ ਦੇ ਸਾਡੇ SC ਸਮਾਜ ਦੇ, ਦੇਖੋ ਇਹ ਜਿਹੜਾ ਰਿਜ਼ਰਵੇਸ਼ਨ ਹੈ ਨਾ ਨੌਕਰੀਆਂ 'ਚ, ਇਹ ਸੰਵਿਧਾਨ ਅਨੁਸਾਰ ਸਾਨੂੰ ਮਿਲੀ ਹੋਈ ਹੈ।
ਘਾਲਣਾ ਘਾਲਣੀ ਪਈ ਇਹਦੇ ਵਾਸਤੇ ਵੀ।
ਬਿਲਕੁਲ ਜੀ ਬਿਲਕੁਲ। ਸਾਡੇ ਸਮਾਜ ਦੇ ਵਿੱਚ ਇੰਨੀ ਗਰੀਬੀ ਹੈ, ਪਹਿਲੀ ਗੱਲ ਤਾਂ ਅਸੀਂ ਨਿਆਣੇ ਪੜ੍ਹਾ ਹੀ ਨਹੀਂ ਸਕਦੇ। ਸਾਡੇ ਪਿੰਡਾਂ ਦੇ ਵਿੱਚ ਆਮ ਬਹੁਤ ਮਾੜੀ ਹਾਲਤ ਹੈ। ਜਿੰਨੇ ਕੁ ਪੜ੍ਹਦੇ ਆ ਉਹ ਜਾਂ ਤਾਂ 10ਵੀਂ 12ਵੀਂ ਤੱਕ ਮਸਾਂ ਪਹੁੰਚਦੇ ਆ, ਗ੍ਰੈਜੂਏਟ ਪੋਸਟ ਗ੍ਰੈਜੂਏਟ ਹੋਣਾ ਤਾਂ ਉਹਨਾਂ ਦੇ ਲਿਖਿਆ ਹੀ ਨਹੀਂ ਹੈ।
ਜੀ।
ਉਹ ਜਿਹੜਾ ਕੋਈ ਇੱਕ ਅੱਧਾ ਹੋ ਜਾਂਦਾ ਉਹਨੂੰ ਇਸ ਤਰ੍ਹਾਂ ਨੌਕਰੀ ਦੇ ਵਿੱਚ ਉਹਨੂੰ ਮਿਲ ਜਾਂਦਾ, ਹਿੱਸਾ ਮਿਲ ਜਾਂਦਾ। ਸੋ ਇਹ ਜਨਰਲ ਵਰਗ ਦੇ ਲੋਕ ਜਦੋਂ ਇਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਉਹ ਫਿਰ ਇਸ ਤਰ੍ਹਾਂ ਬਾਈਪਾਸ ਕੋਈ ਵਿੰਗਾ ਟੇਢਾ ਰਸਤਾ ਲੱਭ ਕੇ ਇੱਕ SC certificate, ਇਹਨਾਂ ਨੂੰ ਪਤਾ ਹੈ, ਮੰਨ ਲਓ ਕਿ ਤੁਹਾਡਾ ਪਿੰਡ ਹੈ, ਤੁਹਾਡੇ ਪਿੰਡ 'ਚ ਤੁਹਾਨੂੰ ਪਤਾ ਵੀ SC ਲੋਕ ਕਿੰਨੇ ਕੁ ਪੜ੍ਹੇ ਲਿਖੇ ਔਰ ਜੇ ਤੁਸੀਂ ਠੱਗੀ ਮਾਰਨੀ ਹੋਵੇ SC certificate ਬਣਾ ਕੇ ਤੁਸੀਂ ਵੀ ਅਪਾਇੰਟਮੈਂਟ ਲੈ ਸਕਦੇ ਹੋ।
ਜੀ। 99 ਵਾਲਾ 23 ਚ ਮਸਲਾ ਆ ਕੇ ਸਾਹਮਣੇ ਆਉਂਦਾ ਹੈ, ਇੰਨਾ ਵੱਖ ਵੱਖ।
ਦੇਖੋ ਜੀ, ਸਾਨੂੰ ਨਹੀਂ ਸੀ ਪਤਾ, ਅਸੀਂ ਤਾਂ ਉੱਥੇ ਧਰਨੇ ਤੇ ਬੈਠੇ ਆ, ਸਾਡੇ ਕੋਲੇ ਕਿਸੇ ਨੇ ਸ਼ਿਕਾਇਤ ਭੇਜੀ ਹੈ ਆਰਡਰ ਭੇਜੇ ਇਹਦੇ ਬਕਾਇਦਾ।
ਜੀ,
ਇਹਦਾ ਭਰਾ ਗੁਰਪ੍ਰੀਤਪਾਲ ਸਿੰਘ ਆ, ਉਹਦਾ ਵੋਟਰ ਕਾਰਡ ਸਾਡੇ ਕੋਲੇ ਆਇਆ, ਉਹ ਵੀ ਮਾਰਕੀਟ ਕਮੇਟੀ 'ਚੋਂ ਰਿਟਾਇਰ ਹੋਇਆ। ਸਾਨੂੰ ਇਹ ਵੀ ਖਦਸ਼ਾ ਉਹ ਵੀ ਹੋ ਸਕਦਾ SC certificate ਤੇ ਲੱਗਾ ਹੋਵੇ, ਸੰਭਾਵਨਾ ਹੈ ਜੀ।
ਅੱਛਾ, ਉਹ ਵੀ ਹੋ ਸਕਦਾ ਹੈ।
ਜੇ ਉਹਦਾ ਬਣਿਆ ਹੋ ਸਕਦਾ ਤੇ ਇਹਦਾ ਵੀ ਬਣਿਆ ਹੋ ਸਕਦਾ ਗਾ, ਇਹਨਾਂ ਨੇ ਬੱਚਿਆਂ ਦੇ ਵੀ ਬਣਾਏ ਹੋਣਗੇ। ਅਸਲ ਵਿੱਚ ਜਦੋਂ ਕੋਈ ਬੰਦਾ SC certificate ਬਣਾ ਕੇ ਨੌਕਰੀ ਲੱਗਦਾ ਹੈ, ਭਲਾ ਸਾਡੇ ਤੋਂ ਹੀ ਲੱਗਦਾ, ਸਾਡੇ ਵੀ ਗਾਂਹ ਬੱਚਿਆਂ ਨੂੰ SC ਕੋਟੇ ਦੇ ਵਿੱਚੋਂ ਨੌਕਰੀਆਂ ਮਿਲਦੀਆਂ। ਜੇ ਜਨਰਲ ਬੰਦਾ ਇੱਕ ਬੰਦਾ ਨੌਕਰੀ ਲੱਗਦਾ, ਉਹਦੇ ਬੱਚੇ ਵੀ ਤਾਂ ਗਾਂਹ ਨੌਕਰੀਆਂ ਉਸੇ ਉਹ ਗਾਂਹ ਸਰਟੀਫਿਕੇਟ ਬਣੀ ਜਾਂਦੇ ਆ ਸੋ ਇਸ ਤਰ੍ਹਾਂ ਸਾਨੂੰ ਇਹ ਬੜਾ ਦੁੱਖ ਹੈ ਕਿ ਜਿਹੜਾ ਪਰਿਵਾਰ ਜਨਰਲ ਵਰਗ ਦਾ ਖਾਂਦਾ ਪੀਂਦਾ ਚੰਗੀ ਜ਼ਮੀਨ ਜਾਇਦਾਦ ਵਾਲਾ SC certificate ਬਣਾ ਕੇ ਜਦੋਂ ਨੌਕਰੀ ਲੈਂਦਾ, ਉਹ ਵੇਲ ਵਾਂਗੂ ਗਾਂਹ ਦੀ ਗਾਂਹ ਜਦੋਂ ਅੱਗੇ ਬੱਚੇ ਚੱਲਦੇ ਆ ਉਹ ਵਧੀ ਜਾਂਦਾ ਕੰਮ, ਉਹਨੂੰ ਠੱਲ ਪਾਉਣੀ ਚਾਹੀਦੀ ਹੈ।
ਜੀ। ਵਧੀ ਜਾਂਦਾ।
ਔਰ ਅਸੀਂ 1 ਜੂਨ ਨੂੰ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਰੈਲੀ ਕਰਕੇ ਅਸੀਂ ਸਰਕਾਰ ਨੂੰ ਦੱਸਿਆ ਕਿ ਇਹਨਾਂ ਤੇ ਰੋਕ ਲਾਈ ਜਾਵੇ।
ਜਦੋਂ ਤੁਹਾਡੇ ਧਿਆਨ 'ਚ ਇਹ ਮਾਮਲਾ ਆਇਆ, ਜਿਸ ਵਕਤ ਇਹ ਮਾਮਲਾ ਆਇਆ ਤੁਹਾਡੇ ਧਿਆਨ 'ਚ ਲੈ ਕੇ ਆਂਦਾ, ਉਸ ਤੋਂ ਬਾਅਦ ਤੁਹਾਨੂੰ ਕਿਵੇਂ ਲੱਗਿਆ ਵੀ ਇਸ ਤਰੀਕੇ ਦੇ ਇਸ ਤਰ੍ਹਾਂ ਦੇ ਬੰਦੇ ਵੀ ਹੈਗੇ ਆ, ਹੈਗਾ ਲੱਗਦਾ ਸੀ ਪਹਿਲਾਂ?
ਮੈਂ ਕਹਿੰਦਾ ਜੀ ਸਾਨੂੰ ਨਹੀਂ ਸੀ ਪਤਾ, ਸਾਨੂੰ ਜਦੋਂ ਉੱਥੇ ਪਤਾ ਲੱਗਾ, ਮੋਰਚਾ ਲੱਗਾ, ਤਾਂ ਹੁਣ ਸਾਡੇ ਕੋਲੇ ਇਹੋ ਜਿਹੇ ਕੇਸ ਹੈ ਵੀ ਜਨਰਲ ਵਰਗ ਦੇ ਲੋਕ SC certificate ਬਣਾ ਕੇ ਫੌਜ 'ਚ ਨੌਕਰੀ ਕਰਕੇ ਆ ਗਏ।
ਅੱਛਾ।
ਜਨਰਲ ਵਰਗ ਦੇ ਰਾਜਨੀਤਿਕ ਪ੍ਰਭਾਵ ਦੇ ਵਿੱਚ, ਰਾਜਨੀਤਿਕ ਸਫਾਂ ਦੇ ਵਿੱਚ ਬੈਠੇ ਆ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਲੱਗਿਆ, ਸਰਟੀਫਿਕੇਟ ਬਣਾ ਲਿਆ, ਅਗਲਾ ਅਪਾਇੰਟਮੈਂਟ ਲੈ ਗਿਆ। ਭਲਾ ਕੋਈ ਕਈ ਵਾਰ ਤਾਂ ਤੁਹਾਨੂੰ ਮੈਂ ਥੋੜੇ ਦਿਨਾਂ ਤੱਕ ਦੱਸੂਗਾ ਵੀ ਫਰੀਦਕੋਟ ਤੋਂ ਇੱਕ ਐਮਸੀ ਵੀ ਕੈਂਡੀਡੇਟ ਹੈਗੀ ਆ, ਉਹ ਵੀ ਜਨਰਲ ਵਰਗ ਦੀ ਹੈ, ਜਿਹਨੇ SC certificate ਬਣਾ ਕੇ ਐਮਸੀ ਬਣੀ ਹੋਈ ਹੈ।
ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀ SC ਸਮਾਜ 'ਚ ਜਿਹੜੀ ਇਕਜੁੱਟਤਾ ਦੀ ਲੋੜ ਹੈਗੀ ਹੈ ਵੀ ਇਸ ਤਰ੍ਹਾਂ ਦੇ ਲੋਕ ਨਾ ਠੱਲ ਪਾਈ ਜਾਵੇ, ਉਹਨਾਂ ਨੂੰ ਠੱਲ ਪਾਈ ਜਾ ਸਕੇ।
ਔਰ
SC ਸਮਾਜ ਹੀ ਵੰਡਿਆ ਨਹੀਂ ਲੱਗਦਾ, ਉਹਨੂੰ ਲੱਗਦਾ ਨਹੀਂ?
ਸਰ ਵੰਡਿਆ ਵੰਡਿਆ ਨਹੀਂ ਹੈ ਜੀ, ਸਾਨੂੰ ਸੋਝੀ ਹੀ ਨੇ, ਕਿਉਂਕਿ ਸਾਡੇ ਕੋਲੇ ਇੰਨੇ ਸਾਧਨ ਨਹੀਂ ਹੈ ਕਿ ਅਸੀਂ ਮਤਲਬ ਇਹਨਾਂ ਗੱਲਾਂ ਲਈ ਸੋਚ ਸਕੀਏ। ਅੱਜ ਆ ਜਿੰਨੇ ਅਸੀਂ ਇਕੱਠੇ ਹੋਏ ਆ ਜਾਂ ਪੰਜਾਬ ਲੈਵਲ ਤੇ ਇਕੱਠੇ ਹੋਏ ਆ, ਉਹ ਸਿਰਫ ਜਾਂ ਤਾਂ ਕੋਈ ਸਾਡੇ ਚੋਂ ਬਹੁਤ ਪੜ੍ਹੇ ਲਿਖੇ ਬੰਦੇ ਆ, ਜਾਂ ਸਾਡੇ ਸਮਾਜ ਦੇ ਜਿਹੜੇ ਕੁਛ ਰਿਟਾਇਰੀ ਪਰਸਨ ਆ ਅਸੀਂ, ਜਾਂ ਜਿਹੜੇ ਬੁੱਧੀਜੀਵੀ ਲੋਕ ਆ, ਉਹ ਇਕੱਠੇ ਹੋਏ ਆ, ਉਹਨਾਂ ਨੂੰ ਪਤਾ ਲੱਗਾ। ਆਮ ਲੋਕਾਂ ਨੂੰ ਕੁਛ ਨਹੀਂ ਪਤਾ ਵੀ ਥੱਲੇ ਕੀ ਉੱਪਰ ਕੀ ਹੋਈ ਜਾਂਦਾ। ਜਦੋਂ ਇਹ ਅਸੀਂ ਸਾਰੇ ਇਕੱਠੇ ਹੋ ਕੇ 1 ਜੂਨ ਨੂੰ ਸਾਡਾ ਅਸੀਂ ਬਹੁਤ ਵੱਡੀ ਰੈਲੀ ਕੀਤੀ, 9 ਜੂਨ ਨੂੰ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਆ, ਔਰ ਅਸੀਂ ਉੱਥੇ ਉਹਨਾਂ ਤੋਂ ਮੰਗ ਰੱਖਦੇ ਹਾਂ ਕਿ SC certificate ਬਣਾਉਣ ਵਾਸਤੇ ਕਾਨੂੰਨਾਂ ਦੇ ਵਿੱਚ ਸੋਧ ਕੀਤੀ ਜਾਵੇ। ਪਹਿਲੀ ਗੱਲ ਤਾਂ ਪਿੰਡਾਂ 'ਚ SC ਨੰਬਰਦਾਰ ਹੀ ਹੈ ਨਹੀਂ,
ਜੀ।
ਸ਼ਹਿਰਾਂ 'ਚ ਐਮਸੀ ਹੁੰਦੇ ਆ, ਪਰ ਉਹ ਨੰਬਰਦਾਰਾਂ ਦੀ ਵੀ ਨਿਯੁਕਤੀ ਕੀਤੀ ਜਾਵੇ। ਜਦੋਂ SC certificate ਬਣਦਾ, ਪਿੰਡ ਦਾ ਨੰਬਰਦਾਰ ਜਾਂ ਕੋਈ ਜ਼ਿੰਮੇਵਾਰ SC ਬੰਦਾ ਜਿਹੜਾ ਉਹ ਤਸਦੀਕ ਕਰੇ ਕਿ ਇਹ ਆਦਮੀ ਜਦੋਂ ਜਿਹੜਾ ਮੇਰੇ ਤੋਂ ਸਾਈਨ ਕਰਾਉਣ ਆਇਆ, ਇਹ ਵਾਕਈ SC ਹੈ। ਕਈ ਵਾਰੀ ਜਨਰਲ ਵਰਗ ਦੇ ਸਰਪੰਚ ਨੰਬਰਦਾਰ ਹੁੰਦੇ ਆ, ਉਹ ਸਾਡੇ ਤੋਂ ਅਸਰ ਰਸੂਖ ਦੇ ਵਿੱਚ ਕਈ ਵਾਰ ਚਾਚੇ ਤਾਇਆਂ ਦੇ ਐਂ ਬਣਾ ਲੈਂਦੇ ਸਰਟੀਫਿਕੇਟ।
ਜਿਹੜੀ ਸ਼ਿਕਾਇਤ ਭੇਜੀ ਗਈ ਹੈ, ਹੁਣ ਸ਼ਿਕਾਇਤ ਤੋਂ ਬਾਅਦ ਭੇਜਣ ਤੋਂ ਬਾਅਦ ਕੋਈ ਰਿਸਪੌਂਸ ਆਇਆ ਕਿਸੇ ਮਹਿਕਮੇ ਵੱਲੋਂ?
ਰਿਸਪਾਂਸ ਇਹ ਹੈ ਜੀ, ਉਹ ਰਿਸਪਾਂਸ ਆ ਸਾਨੂੰ ਪਤਾ ਲੱਗਾ ਕਿ ਇਹਨਾਂ ਦੇ ਉੱਤੇ ਜਲਦੀ ਕਾਰਵਾਈ ਹੋਊਗੀ। 9 ਤਰੀਕ ਨੂੰ ਮੁੱਖ ਮੰਤਰੀ ਦੀ ਮੀਟਿੰਗ 'ਚ ਅਸੀਂ ਉਹਨਾਂ ਨੂੰ ਪੁੱਛਾਂਗੇ ਵੀ ਇਹ 'ਚ ਕੀ ਕੀਤਾ, ਔਰ ਅਸੀਂ ਆਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਨੂੰ ਨਿਆਂ ਦੇਣਗੇ। ਅਗਲੀ ਗੱਲ ਇਹ ਹੈ ਵੀ ਜਿੰਨਾ ਚਿਰ ਕੱਲਾ ਸਰਬਜੀਤ ਸਿੰਘ ਨਹੀਂ, ਜਿੰਨੇ ਵੀ ਬੰਦਿਆਂ ਨੇ ਜਨਰਲ ਵਰਗ ਦੇ ਨੇ SC certificate ਬਣਾ ਕੇ ਨੌਕਰੀਆਂ ਕੀਤੀਆਂ, ਉਹਨਾਂ ਦੇ ਅਸੀਂ ਜਿੰਨਾ ਨੌਕਰੀ ਦੌਰਾਨ ਪੈਸਾ ਕਮਾਇਆ ਉਹ ਸਰਕਾਰੀ ਖਜ਼ਾਨੇ ਜਮ੍ਹਾਂ ਕਰਾਵਾਂਗੇ ਤੇ ਅਸੀਂ ਉਹਨਾਂ ਨੂੰ ਸਜ਼ਾਵਾਂ ਵੀ ਦਵਾਵਾਂਗੇ, ਉਹਨਾਂ ਨੂੰ ਪੈਨਸ਼ਨਾਂ ਨਹੀਂ ਦਵਾਉਣੀਆਂ, ਬਣਦੇ ਲਾਭ ਵੀ ਉਹਨਾਂ ਦੇ ਰੋਕਾਂਗੇ।
ਸਰਬਜੀਤ ਸਿੰਘ ਮਾਨ ਦੇ ਪੁੱਤਰ ਸਰਕਾਰ ਦੇ ਵਿੱਚ ਆ, ਮੰਤਰੀਆਂ ਨਾਲ ਬੜੇ ਰਹਿੰਦੇ ਆ, ਲੱਗਦਾ ਪ੍ਰਭਾਵ ਬਹੁਤ ਆ ਵੀ ਹੋਊਗੀ ਕਾਰਵਾਈ ਉਸ ਤਰੀਕੇ ਨਾਲ ਵੇਖੀਏ ਤਾਂ?
ਹੋਵੇ ਜੀ ਆਪਣਾ ਸਰ ਬੇਨਤੀ ਹੈ ਜੀ, ਕਾਰਵਾਈ ਕਿਉਂ ਨਾ ਹੋਊਗੀ?
ਚਰਚਾ ਤਾਂ ਇਹੀ ਚੱਲੀ ਜਾਂਦੀ ਹੈ ਲੋਕਾਂ 'ਚ ਵੀ ਕਾਰਵਾਈ ਹੋਣੀ ਨਹੀਂ।
ਅਸੀਂ ਦਲਿਤ ਸਮਾਜ ਪੰਜਾਬ ਦੇ ਵਿੱਚ 40% ਆਬਾਦੀ 'ਚ ਹਾਂ, ਅਸੀਂ 10 ਤਰੀਕ ਨੂੰ ਪੰਜਾਬ ਬੰਦ ਕਰ ਦੇਣਾ ਜੇ ਮੁੱਖ ਮੰਤਰੀ ਨੇ ਨਾਂ ਨਾ ਲਿਆ। ਜਦੋਂ ਜੱਗ ਜ਼ਾਹਰੀ ਹੋ ਗਿਆ ਵੀ ਬੰਦਾ SC certificate ਤੇ ਨੌਕਰੀ ਲੱਗ ਗਿਆ, ਉਹਨੇ ਸਾਡੇ ਯਾਰ ਡਾਕਾ ਮਾਰਿਆ। ਸਾਡਾ ਇੱਕ ਬੰਦਾ ਨੌਕਰੀ ਲੱਗਦਾ, ਉਹਦੇ ਜਵਾਕ ਗਾਂਹ ਲੱਗਦੇ। ਇਹਨਾਂ ਨੇ ਤਾਂ ਗਾਂਹ ਲਾਭ। ਤੁਹਾਨੂੰ ਕੱਲਾ ਨੌਕਰੀਆਂ 'ਚ ਨਹੀਂ ਮੈਂ ਦੱਸਦਾ, ਕਈ ਵਾਰੀ SC certificate ਤੇ ਸਾਨੂੰ ਸਰਕਾਰੀ ਸਹੂਲਤਾਂ ਮਿਲਦੀਆਂ ਖੇਤੀਬਾੜੀ ਦੇ ਸੰਦਾਂ ਤੇ।
ਮਿਲਦੀਆਂ ਜੀ।
ਕਈ ਸਾਡੇ ਪਰਿਵਾਰਾਂ ਕੋਲੇ ਖੇਤੀਬਾੜੀ ਹੈਗੀ ਥੋੜੀ ਬਹੁਤੀ, ਖੇਤੀਬਾੜੀ ਦੇ ਸੰਦਾਂ ਤੇ ਕੋਈ ਹੋਰ ਕੰਮਾਂ ਧੰਦਿਆਂ ਦੇ ਵਿੱਚ ਸਾਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ, ਅਸੀਂ ਉਹਨਾਂ ਤੋਂ ਵਾਂਝੇ ਹੋ ਜਾਂਦੇ ਹਾਂ ਜੇ ਇਹ ਜਨਰਲ ਵਰਗ ਦੇ ਲੋਕ SC certificate ਬਣਾ ਕੇ ਸਾਡੇ ਤੇ ਡਾਕਾ ਮਾਰਦੇ।
ਸਰਬਜੀਤ ਸਿੰਘ ਮਾਨ ਦੀ ਵੀ ਇੰਟਰਵਿਊ ਆਉਂਦੀ ਹੈ, ਉਹ ਕਹਿੰਦੇ ਆ ਜੇ ਕਲੈਰੀਕਲ ਮਿਸਟੇਕ ਹੈ ਕਹਿੰਦੇ ਇਹ।
ਇਹ ਬਿਲਕੁਲ ਕਲੈਰੀਕਲ ਮਿਸਟੇਕ ਨਹੀਂ ਹੈ। ਜਿਹੜਾ ਡਾਇਰੈਕਟੋਰੇਟ ਆਰਡਰ ਜਾਰੀ ਕਰਦਾ ਹੈ, ਉਹਨਾਂ ਨੂੰ ਪਤਾ ਵੀ ਇਹ ਰੋਸਟਰ ਹੈ, ਕਿਉਂਕਿ ਜਦੋਂ ਇਹ ਰਾਸ਼ਟਰਪਤੀ ਰਾਜ ਹੁੰਦਾ ਸੀ, ਜਦੋਂ ਦੀਆਂ ਇਹ ਅਪਾਇੰਟਮੈਂਟਾਂ ਹੋਈਆਂ, ਉਦੋਂ ਸਰਕਾਰ ਨਹੀਂ ਸੀ ਹੁੰਦੀ।
ਜੀ।
ਉਦੋਂ ਇੰਪਲਾਈਮੈਂਟ ਐਕਸਚੇਂਜ ਜਾਂ ਭਲਾਈ ਅਫਸਰ ਦਫ਼ਤਰਾਂ ਰਾਹੀਂ ਉੱਤੇ ਨਾਂ ਜਾਂਦੇ ਸੀ ਸਰਕਾਰ ਜਦੋਂ ਅਪਾਇੰਟਮੈਂਟਾਂ ਕਰਨੀ ਹੁੰਦੀ ਹੈ। ਉਹ ਜਿਹੜੇ ਨਾਂ ਭੇਜੇ ਭਲਾਈ ਅਫਸਰ ਜਾਂ ਇੰਪਲਾਈਮੈਂਟ ਐਕਸਚੇਂਜ, ਉਹਦੇ 'ਚ ਵੀ ਤਾਂ ਇਹ SC ਲਿਖ ਕੇ ਗਿਆ ਨਾ, ਤਾਂ ਹੀ ਇਹਨੂੰ ਅਪਾਇੰਟਮੈਂਟ ਦਿੱਤੀ ਗਈ। ਉੱਥੇ ਤਾਂ ਇਹਨੇ SC certificate ਪੇਸ਼ ਕੀਤਾ। ਉਸ ਤੋਂ ਬਾਅਦ ਹੋ ਸਕਦਾ ਪਾੜਤਾ ਹੋਵੇ ਵੀ ਨੌਕਰੀ ਮਿਲ ਗਈ ਆ ਤੇ ਓਕੇ।
ਬਿਲਕੁਲ।
ਇਸ ਤਰ੍ਹਾਂ।
ਇੱਕ ਜਿਵੇਂ ਤੁਹਾਡੀ ਚੋਣ ਕੀਤੀ ਗਈ ਸ਼ਿਕਾਇਤ ਕਰਨ ਵਾਸਤੇ, ਕਮੇਟੀ ਬਣੀ ਹੈ ਸਪੈਸ਼ਲ ਜਿਹੜੀ ਤੁਹਾਡੀ ਚੋਣ ਕੀਤੀ, ਤੁਸੀਂ ਸ਼ਿਕਾਇਤ ਕੀਤੀ ਅੱਗੇ,
ਸਾਡੇ ਜਿਹੜੀ ਸਟੇਟ ਲੈਵਲ ਦੀ ਇੱਕ ਕਮੇਟੀ ਬਣੀ ਹੋਈ ਆ, ਸਰਦਾਰ ਮੰਦਰ ਸਿੰਘ ਆ ਲੈਕਚਰਰ ਆ, ਇਹ ਵੀ ਕਮੇਟੀ ਦੇ ਮੈਂਬਰ ਨੇ, ਅੰਤਰਦੀਪ ਸਿੰਘ ਆ, ਸਾਡਾ ਗੁਰਤੇਜ ਸਿੰਘ ਬਿੱਟੂ ਆ, ਸਟੇਟ ਦੀ ਇੱਕ ਬਾਡੀ ਆ ਸਾਡੀ। ਔਰ ਉੱਥੇ ਜਿਹੜਾ ਸਾਡੇ ਪ੍ਰਧਾਨ ਜੀ ਆ, ਉਹਨਾਂ ਨੇ ਇਹ ਸਾਨੂੰ ਜਿਹੜੀ ਹੈ ਇਹਦੇ ਸ਼ਿਕਾਇਤ ਕਰਨ ਵਾਸਤੇ ਮੈਨੂੰ ਉਹਨਾਂ ਨੇ ਡਿਊਟੀ ਲਾਈ ਵੀ ਤੁਸੀਂ ਇਹ ਸ਼ਿਕਾਇਤ ਕਰਕੇ ਆਓ।
ਕੋਈ ਪ੍ਰੈਸ਼ਰ ਤਾਂ ਨਹੀਂ ਕਿਸੇ ਤਰੀਕੇ ਦਾ ਪੈ ਰਿਹਾ?
ਨਥਿੰਗ, ਕੋਈ ਪ੍ਰੈਸ਼ਰ ਨਹੀਂ, ਨਾ ਮੈਨੂੰ ਆਪਦੀ ਜਥੇਬੰਦੀ ਦਾ, ਨਾ ਮੈਨੂੰ ਸਮਾਜ ਦਾ, ਨਾ ਮੈਨੂੰ ਕਿਸੇ ਜਾਲੀ ਸਰਟੀਫਿਕੇਟ ਵਾਲੇ ਉਮੀਦਵਾਰ ਦਾ। ਅਸੀਂ ਖੁੱਲ੍ਹ ਕੇ ਕੰਮ ਕਰਦੇ ਹਾਂ। ਅਸੀਂ ਆਪਦੇ ਸਮਾਜ ਦੇ ਹਿੱਤਾਂ ਵਾਸਤੇ ਅਸੀਂ ਇਹ ਕੰਮ ਜਿਹੜਾ ਹੈ ਜਾਲਸਾਜ਼ੀ ਜੋ ਹੋ ਰਹੀ ਹੈ ਉਹਨੂੰ ਰੋਕਣ ਵਾਸਤੇ ਬਹੁਤ ਮਿਹਨਤ ਕਰ ਰਹੇ ਹਾਂ।
ਅਖੀਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਕੇਸ ਨੂੰ ਲੈ ਕੇ ਗੱਲ ਕਰੀਏ?
ਦੇਖੋ ਜੀ, ਅਪੀਲ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕੱਲਾ ਸਰਬਜੀਤ ਸਿੰਘ ਵਾਲਾ ਕੇਸ ਨਹੀਂ, ਜਿੰਨੇ ਵੀ ਜਾਲਸਾਜ਼ੀ ਵਾਲੇ ਸਰਟੀਫਿਕੇਟ ਹੈ ਆ ਸਾਨੂੰ ਟਾਈਮ ਦਿਆ ਕਰੇ। ਹੁਣ ਜਿਹੜੀ ਹੈ ਵਿਜੀਲੈਂਸ ਦੀ ਹਫ਼ਤੇ 'ਚ 2 ਵਾਰ ਮੀਟਿੰਗ ਹੁੰਦੀ ਹੈ ਜਾਲੀ ਸਰਟੀਫਿਕੇਟਾਂ ਦੇ ਆ, ਜਦੋਂ ਦਾ ਸਾਡਾ ਮੋਰਚਾ ਲੱਗਾ, ਔਰ ਹਫ਼ਤੇ 'ਚ ਕਿੰਨੇ ਜਾਲੀ ਸਰਟੀਫਿਕੇਟ ਉਹ ਰੱਦ ਕਰਦੇ ਆ, ਇਹਦੇ ਵਿੱਚ ਇੱਕ ਸਕਰੂਟਨੀ ਕਮੇਟੀ ਬਹਿੰਦੀ ਹੈ।
ਜੀ ਜੀ।
ਭਲਾਈ ਅਫਸਰ ਦਫ਼ਤਰ ਹੈ, ਜਿਹੜਾ DC ਹੈ, ਸਾਡਾ ਜਿਹੜਾ ਭਲਾਈ ਮਹਿਕਮੇ ਦਾ ਡਾਇਰੈਕਟੋਰੇਟ ਹੈ, ਪੰਜਾਬ ਸਰਕਾਰ ਦਾ ਮੁੱਖ ਸਕੱਤਰ ਹੈ, ਔਰ ਉਹ ਸਾਰੇ ਇਹ ਫੈਸਲਾ ਕਰਕੇ ਰੱਦ ਕਰਦੇ ਆ। ਸਾਨੂੰ ਉਮੀਦ ਹੈ ਵੀ ਮੁੱਖ ਮੰਤਰੀ ਮੰਨਣਗੇ, ਕਿਉਂਕਿ ਸਰਕਾਰ ਆ ਜਿਹੜੀ, ਤੁਸੀਂ ਦੇਖਿਆ ਜੇ ਆ 92 MLA ਬਣਾਏ ਆ ਤੇ ਗਰੀਬ ਲੋਕਾਂ ਦੀਆਂ ਵੋਟਾਂ ਨਾਲ ਹੀ ਬਣੇ ਆ। ਇਹ ਜਨਰਲ ਵਰਗ ਦਾ ਤਾਂ ਪਰਿਵਾਰਾਂ 'ਚ ਮੈਂਬਰ ਹੀ ਇੱਕ ਇੱਕ ਹੈ, ਉਹ ਵੀ ਬਾਹਰ ਗਏ ਹੋਏ ਆ। ਵੋਟਾਂ ਤਾਂ ਸਾਡੀਆਂ 7-7 8-8 ਵੋਟਾਂ ਸਾਡੇ ਘਰਾਂ 'ਚ।
ਸਾਨੂੰ ਉਮੀਦ ਹੈ ਵੀ ਸਾਨੂੰ ਨਿਆਂ ਮਿਲੂਗਾ।
ਜੀ, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ ਜੀ।
ਧੰਨਵਾਦ।
ਸੋ ਗੱਲਬਾਤ ਕੀਤੀ ਹੈ avtar singh sahota ਹੋਰਾਂ ਨਾਲ। ਉਹਨਾਂ ਨੇ ਜਿੱਥੇ ਸਰਕਾਰ ਨੂੰ ਅਪੀਲ ਕੀਤੀ ਹੈ, ਉੱਥੇ ਵੀ ਇੱਕ ਚੇਤਾਵਨੀ ਵੀ ਦਿੱਤੀ ਹੈ ਵੀ ਪੰਜਾਬ ਭਰ ਦੇ ਵਿੱਚ ਪੰਜਾਬ ਬੰਦ ਕੀਤਾ ਜਾਊਗਾ। ਇਸ ਮਸਲੇ ਨੂੰ ਲੈ ਕੇ ਜਿਹੜੀਆਂ ਦੂਜੀਆਂ ਨਾਲ ਹੋਰ ਹਜ਼ਾਰਾਂ ਇਸ ਤਰ੍ਹਾਂ ਦੇ ਨਕਲੀ ਸਰਟੀਫਿਕੇਟ ਲਾ ਕੇ ਗਰੀਬਾਂ ਦਾ ਹੱਕ ਮਾਰ ਰਹੇ ਨੇ, ਉਹਨਾਂ ਤੇ ਕਾਰਵਾਈ ਕਰਵਾਉਣ ਦੇ ਲਈ। ਸੋ ਜੁੜੇ ਰਹੋ ਸੱਚ ਬਾਣੀ ਦੇ ਨਾਲ। ਧੰਨਵਾਦ।